ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਅਸੀਂ ਦੁਨਿਆਵੀ ਪੱਖ ਤੋਂ ਆਪਣੇ ਤੋਂ ਨੀਵੇਂ ਵੱਲ ਵੇਖਾਂਗੇ ਤਾਂ ਅੰਦਰ ਸਹਿਜ ਆਏਗਾ, ਤੇ ਜੇ ਧਾਰਮਿਕ ਪੱਖ ਵੱਲੋਂ ਆਪਣੇ ਤੋਂ ਉੱਚੇ ਨੂੰ ਦੇਖਾਂਗੇ ਤਾਂ ਅਸੀਂ ਹਉਮੈ ਤੋਂ ਬਚੇ ਰਹਾਂਗੇ। ਜੇ ਕੋਈ 4 ਵਜੇ ਸਵੇਰੇ ਉੱਠਦਾ ਹੈ ਤਾਂ ਜੇ ਉਹ 7 ਵਜੇ ਉੱਠਣ ਵਾਲੇ ਵੱਲ ਝਾਤੀ ਮਾਰੇਗਾ ਤਾਂ ਉਸ ਦੇ ਅੰਦਰ ਹਉਮੈ ਆ ਜਾਏਗੀ, ਤੇ ਜੇ ਕੋਈ 4 ਵਜੇ ਉੱਠਣ ਵਾਲਾ 2 ਵਜੇ ਉੱਠਣ ਵਾਲੇ ਵੱਲ ਝਾਤੀ ਮਾਰੇਗਾ ਤਾਂ ਉਸ ਦੀ ਹਉਮੈ ਟੁੱਟੇਗੀ। ਸੋ ਪਿਆਰੀ ਸਾਧ ਸੰਗਤ ਜੀ, ਜੋ ਕਰਮਾਂ ਵਿੱਚ ਲਿਖਿਆ ਹੁੰਦਾ ਹੈ ਉਹ ਸਮੇਂ ਅਨੁਸਾਰ ਉਸ ਨੂੰ ਆਟੋਮੈਟਿਕਲੀ ਮਿਲ ਜਾਂਦਾ ਹੈ। ਇੱਕ ਪਰਿਵਾਰ ਅੱਤ ਦੀ ਗਰੀਬੀ ਝੇਲ ਰਿਹਾ ਸੀ। ਉਸ ਪਰਿਵਾਰ ਵਿੱਚ 3 ਬੇਟੀਆਂ ਸਨ। ਜਿਹੜੀ ਵਿਚਕਾਰਲੀ ਬੇਟੀ ਸੀ ਉਸ ਦੀ ਉਮਰ 22 ਸਾਲ ਦੀ ਸੀ। ਵਾਹਿਗੁਰੂ ਨੇ ਉਸ ਨੂੰ ਬਹੁਤ ਸੁੰਦਰਤਾ ਬਖਸ਼ਿਸ਼ ਕੀਤੀ ਸੀ। ਇੱਕ ਕੋਈ ਦਿੱਲੀ ਦਾ ਕਰੋੜਪਤੀ ਪਰਿਵਾਰ ਸੀ। ਉਹਨਾਂ ਨੇ ਕਿਤੇ ਉਸ ਬੱਚੀ ਨੂੰ ਦੇਖ ਲਿਆ ਤੇ ਉਹਨਾਂ ਨੂੰ ਪਸੰਦ ਆ ਗਈ। ਇੱਕ ਦਿਨ ਗੱਲ ਚੱਲੀ, ਅਗਲੇ ਦਿਨ ਹੀ ਬੱਚੀ ਨੂੰ ਚੁੰਨੀ ਚੜਾਈ ਤੇ ਉਸੇ ਵੇਲੇ ਲਾਵਾਂ ਹੋਈਆਂ ਤੇ ਡੋਲੀ ਲੈ ਗਏ। ਹੁਣ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਹ ਕਰਮਾਂ ਦੀ ਖੇਡ ਹੈ। 2-4 ਦਿਨ ਪਹਿਲਾਂ ਜਿਹੜੀ ਬੱਚੀ ਅੱਤ ਦੀ ਗਰੀਬੀ ਵਿੱਚ ਰਹਿ ਰਹੀ ਸੀ, ਉਹ ਕਰੋੜਪਤੀਆਂ ਦੇ ਘਰ ਵਿਆਹੀ ਗਈ, ਜਿੱਥੇ ਏਸੀ ਕਮਰੇ, ਗੱਡੀਆਂ, ਨੌਕਰ ਚਾਕਰ, ਸਭ ਸੁੱਖ ਸਹੂਲਤਾਂ ਸਨ। ਇਸ ਦਾ ਮਤਲਬ ਉਸਦੇ ਕਰਮਾਂ ਵਿੱਚ ਇਹ ਸਭ ਕੁਝ ਸੀ ਜੋ ਸਮਾਂ ਪਾ ਕੇ ਉਸ ਨੂੰ ਮਿਲ ਗਿਆ। ਦੂਸਰੇ ਤਰੀਕੇ ਵਿੱਚ ਪਰਮਾਤਮਾ ਬਖਸ਼ਿਸ਼ ਕਰਕੇ ਕਿਸੇ ਨੂੰ ਦਾਤ ਦਿੰਦਾ ਹੈ। ਜੇ ਕੋਈ ਵੀ ਦਾਤ ਤੁਹਾਡੇ ਕਰਮਾਂ ਵਿੱਚ ਨਹੀਂ ਲਿਖੀ ਤਾਂ ਤੁਸੀਂ ਜਦੋਂ ਬਾਣੀ ਪੜ੍ਹ ਕੇ ਅਰਦਾਸ ਕਰਦੇ ਹੋ ਤਾਂ ਵਾਹਿਗੁਰੂ ਜੀ ਬਖਸ਼ਿਸ਼ ਕਰ ਦਿੰਦੇ ਹਨ ਤੇ ਤੁਹਾਡੀਆਂ ਝੋਲੀਆਂ ਭਰ ਦਿੰਦੇ ਹਨ। ਜਿਵੇਂ ਮਾਤਾ ਸੁਲੱਖਣੀ ਜੀ ਦੇ ਕਰਮਾਂ ਵਿੱਚ ਔਲਾਦ ਨਹੀਂ ਲਿਖੀ ਹੋਈ ਸੀ, ਪਰ ਜਦੋਂ ਉਸਨੇ ਬੇਨਤੀ ਕੀਤੀ ਤਾਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਖਸ਼ਿਸ਼ ਕਰ ਦਿੱਤੀ। ਕਈ ਵਾਰੀ ਗੁਰੂ ਨਿਰੰਕਾਰ ਆਪਣੀ ਮੌਜ ਵਿੱਚ ਆ ਕੇ ਨਦਰ ਕਰਕੇ ਖੁਸ਼ ਹੋ ਕੇ ਆਪ ਕਹਿੰਦੇ ਹਨ, ਮੰਗ ਕੀ ਮੰਗਦਾ ਹੈ? ਜਦੋਂ ਕੋਈ ਬੰਦਾ ਸੇਵਾ ਤੇ ਸਿਮਰਨ ਕਰਦਾ ਹੈ ਤਾਂ ਪ੍ਰਮਾਤਮਾ ਪ੍ਰਸੰਨ ਹੋ ਕੇ ਆਪ ਪੁੱਛਦੇ ਹਨ ਕਿ ਤੈਨੂੰ ਕੀ ਚਾਹੀਦਾ ਹੈ। ਜਿਵੇਂ ਭਾਈ ਆਦਮ ਦੀ ਸੇਵਾ ਤੋਂ ਖੁਸ਼ ਹੋ ਕੇ ਮਹਾਰਾਜ ਨੇ ਆਪ ਸੁਨੇਹਾ ਭੇਜਿਆ ਕਿ ਮੰਗ ਕੀ ਮੰਗਦਾ ਹੈ, ਕਿਸ ਮਨੋਰਥ ਨਾਲ ਸੇਵਾ ਕੀਤੀ ਹੈ। ਤੇ ਕਈ ਵਾਰੀ ਨਿਰੰਕਾਰ ਆਪਣੇ ਹੱਥ ਵਿੱਚ ਦਾਤ ਫੜ ਕੇ ਬੈਠਾ ਹੁੰਦਾ ਹੈ ਕਿ ਮੇਰਾ ਭਗਤ ਫੁਰਨਾ ਬਣਾਵੇ ਤੇ ਮੈਂ ਇਸ ਨੂੰ ਦਾਤ ਦੇਵਾਂ। ਸ਼੍ਰੀ ਸੁਖਮਨੀ ਸਾਹਿਬ ਦੀ ਬਾਣੀ ਸਾਡੇ ਕਰਮ ਬਦਲਾਉਂਦੀ ਹੈ। ਜੋ ਦਾਤ ਸਾਡੇ ਕਰਮਾਂ ਵਿੱਚ ਨਹੀਂ ਲਿਖੀ ਹੁੰਦੀ, ਜੇ ਕੋਈ ਸੁਖਮਨੀ ਸਾਹਿਬ ਦੀ ਬਾਣੀ ਦਾ ਆਪਣੇ ਤੇ ਬੈਨ ਲਾ ਕੇ Nitnem ਤੋਂ ਇਲਾਵਾ ਪਾਠ ਕਰੇ ਤਾਂ ਬਖਸ਼ਿਸ਼ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਇੱਕ ਸਾਖੀ ਆਉਂਦੀ ਹੈ ਕਿ ਕਿਸੇ ਦੇ ਘਰ ਪਿੰਗਲਾ ਲੜਕਾ ਪੈਦਾ ਹੋ ਗਿਆ।
ਜਦੋਂ 10-12 ਸਾਲ ਦੀ ਉਸ ਦੀ ਉਮਰ ਹੋਈ ਤਾਂ ਇੱਕ ਦਿਨ ਉਸਨੇ ਆਪਣੇ ਮਾਂ-ਪਿਓ ਨੂੰ ਆਪਣੇ ਕਿਸੇ ਰਿਸ਼ਤੇਦਾਰ ਨਾਲ ਇਹ ਗੱਲਾਂ ਕਰਦਿਆਂ ਸੁਣ ਲਿਆ ਕਿ ਸਾਡੇ ਘਰ ਇਹ ਪਿੰਗਲਾ ਲੜਕਾ ਪੈਦਾ ਹੋ ਗਿਆ ਹੈ, ਸਾਨੂੰ ਇਸ ਦੀ ਸੰਭਾਲ ਕਰਨੀ ਪੈਂਦੀ ਹੈ ਤੇ ਦੇਖਭਾਲ ਕਰਨੀ ਪੈਂਦੀ ਹੈ, ਬੈਠੇ ਬੈਠੇ ਨੂੰ ਰੋਟੀ ਦੇਣੀ ਪੈਂਦੀ ਹੈ। ਉਹ ਬੱਚਾ ਅਧਿਆਤਮਕ ਰੁਚੀ ਵਾਲਾ ਸੀ ਤੇ ਕਹਿਣ ਲੱਗਾ, ਮੈਂ ਤਾਂ ਰੱਬ ਦਾ ਦਿੱਤਾ ਖਾਂਦਾ ਹਾਂ, ਮੇਰੀ ਸਾਰ ਸੰਭਾਲ ਕਰਨ ਵਾਲਾ ਕੇਵਲ ਇੱਕ ਪਰਮਾਤਮਾ ਹੀ ਹੈ, ਤੁਸੀਂ ਨਹੀਂ ਹੋ। ਘਰਦਿਆਂ ਨੂੰ ਉਸ ਦੀ ਇਹ ਗੱਲ ਸੁਣ ਕੇ ਬੜਾ ਗੁੱਸਾ ਆਇਆ। ਕਹਿਣ ਲੱਗੇ ਕਿ ਇਸ ਨੂੰ ਜੰਗਲ ਵਿੱਚ ਛੱਡ ਆਉਂਦੇ ਹਾਂ, ਆਪੇ ਇਸ ਨੂੰ ਪਤਾ ਲੱਗ ਜਾਏਗਾ ਕਿ ਕੌਣ ਇਸ ਦੀ ਸੰਭਾਲ ਕਰਨ ਵਾਲਾ ਹੈ, ਕੌਣ ਇਸ ਨੂੰ ਰੋਟੀ ਪਾਣੀ ਖਵਾਉਂਦਾ ਹੈ। ਉਹ 10-12 ਸਾਲ ਦੇ ਪਿੰਗਲੇ ਬੱਚੇ ਤੋਂ ਤੰਗ ਆ ਕੇ ਉਸ ਨੂੰ ਜੰਗਲ ਵਿੱਚ ਛੱਡ ਆਏ। ਉਹ ਰੱਬ ਦਾ ਭਗਤ ਸੀ, ਕੋਈ ਪਿਛਲੇ ਸੰਸਕਾਰ ਸਨ। ਜੰਗਲ ਵਿੱਚ ਹੀ ਉਸ ਬੱਚੇ ਨੇ ਚੌਂਕੜੀ ਮਾਰ ਲਈ ਤੇ ਪ੍ਰਭੂ ਦੇ ਚਰਨਾਂ ਵਿੱਚ ਜੁੜ ਗਿਆ। ਇੱਕ ਦਿਨ ਉਧਰੋਂ ਨਾਰਦ ਮੁਨੀ ਜੀ ਲੰਘੇ। ਇਸ ਪਿੰਗਲੇ ਬੱਚੇ ਨੂੰ ਜਦੋਂ ਨਾਰਦ ਮੁਨੀ ਨੇ ਇਸ ਤਰ੍ਹਾਂ ਦੇਖਿਆ ਤਾਂ ਕਹਿਣ ਲੱਗੇ, ਮੇਰਾ ਚਿੱਤ ਕਰਦਾ ਹੈ ਤੈਨੂੰ ਕੁਝ ਦਵਾਂ। ਹੁਣ ਉਹ ਬੱਚਾ ਕਹਿਣ ਲੱਗਾ, ਆਪਣੇ ਕੋਲੋਂ ਦਿਓਗੇ ਕਿ ਮੇਰੇ ਕਰਮਾਂ ਵਿੱਚੋਂ ਦਿਓਗੇ? ਨਾਰਦ ਮੁਨੀ ਜੀ ਕਹਿਣ ਲੱਗੇ, ਦੇਵਾਂਗੇ ਤਾਂ ਤੇਰੇ ਕਰਮਾਂ ਵਿੱਚੋਂ ਹੀ, ਆਪਣੇ ਕੋਲੋਂ ਨਹੀਂ ਦੇਵਾਂਗੇ। ਉਹ ਬੱਚਾ ਕਹਿਣ ਲੱਗਿਆ, ਜੋ ਮੇਰੇ ਕਰਮਾਂ ਵਿੱਚ ਹੈ ਉਹ ਤਾਂ ਮੈਨੂੰ ਆਪ ਹੀ ਮਿਲ ਜਾਣਾ ਹੈ, ਜੇ ਤੁਸੀਂ ਆਪਣੇ ਕੋਲੋਂ ਕੁਝ ਦੇ ਸਕਦੇ ਹੋ ਤਾਂ ਦਿਓ। ਨਾਰਦ ਮੁਨੀ ਦਾ ਇਹੀ ਜਵਾਬ ਸੀ, ਜੋ ਵੀ ਦੇਵਾਂਗੇ ਦੇਣਾ ਤਾਂ ਤੇਰੇ ਕਰਮਾਂ ਵਿੱਚੋਂ ਹੀ ਹੈ, ਆਪਣੇ ਕੋਲੋਂ ਕੁਝ ਨਹੀਂ ਦੇ ਸਕਦੇ। ਭਾਵ ਕਿ ਜੋ ਕੁਝ ਕਰਮਾਂ ਵਿੱਚ ਨਹੀਂ ਲਿਖਿਆ ਉਹ ਨਹੀਂ ਮਿਲ ਸਕਦਾ, ਉਹੀ ਮਿਲਣਾ ਹੈ ਜੋ ਕਰਮਾਂ ਵਿੱਚ ਲਿਖਿਆ ਹੈ। ਪਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਿੰਨਾ ਵੀ ਅਸੀਂ ਧੰਨ ਕਹੀਏ ਓਨਾ ਹੀ ਥੋੜਾ ਹੈ। ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਇੰਨੀ ਬਖਸ਼ਿਸ਼ ਭਰੀ ਹੈ ਕਿ ਜੋ ਦਾਤ ਕਰਮਾਂ ਵਿੱਚ ਨਹੀਂ ਵੀ ਲਿਖੀ ਉਹ ਵੀ ਪ੍ਰਾਪਤ ਹੋ ਜਾਂਦੀ ਹੈ। ਲੋੜ ਹੈ ਸਿਰਫ ਸਿਦਕ ਦੀ ਤੇ ਭਰੋਸੇ ਦੀ। ਜਿਹੜੇ ਸੁਖਮਨੀ ਸਾਹਿਬ ਦੀ ਬਾਣੀ ਨਾਲ ਪ੍ਰੇਮ ਕਰਦੇ ਹਨ ਉਹਨਾਂ ਨੂੰ ਗੁਰੂ ਜੀ ਬਖਸ਼ਿਸ਼ ਕਰਕੇ ਉਹਨਾਂ ਦੇ ਕਰਮਾਂ ਤੇ ਲਕੀਰਾਂ ਫੇਰ ਦਿੰਦਾ ਹੈ। ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਨਾਲ ਬੇਅੰਤ ਸੰਗਤਾਂ ਤੇ ਬਖਸ਼ਿਸ਼ਾਂ ਹੋਈਆਂ ਹਨ। ਇੱਕ ਮਹਾਪੁਰਸ਼ ਹੋਏ ਹਨ ਭਾਈ ਰਾਮ ਕਿਸ਼ਨ ਜੀ। ਉਹਨਾਂ ਨੇ ਆਪਣੇ ਸਥਾਨ ਤੇ ਕੀਰਤਨ ਦੀਆਂ ਛਹਿਬਰਾਂ ਲਾਈਆਂ। ਗੁਰੂ ਘਰ ਦੇ ਕੀਰਤਨੀਏ ਭਾਈ ਭਾਗ ਸਿੰਘ ਨੇ ਵੀ ਕੀਰਤਨ ਦੀ ਸੇਵਾ ਕੀਤੀ। ਸਮਾਪਤੀ ਤੋਂ ਬਾਅਦ ਸਾਰੀ ਸੰਗਤ ਚਲੀ ਗਈ, ਪਰ ਭਾਈ ਭਾਗ ਸਿੰਘ ਤੇ ਉਹਨਾਂ ਦੀ ਪਤਨੀ ਆ ਗਏ। ਮਹਾਂਪੁਰਸ਼ਾਂ ਨੇ ਨਾ ਜਾਣ ਦਾ ਕਾਰਨ ਪੁੱਛਿਆ ਤਾਂ ਕੋਲ ਬੈਠੇ ਭਾਈ ਕਰਮਦਾਸ ਨੇ ਬੇਨਤੀ ਕੀਤੀ ਕਿ ਬਾਬਾ ਜੀ, ਇਹਨਾਂ ਦੀ ਸ਼ਾਦੀ ਨੂੰ 18 ਸਾਲ ਹੋ ਗਏ ਹਨ, ਪਰ ਇਹਨਾਂ ਦੀ ਗੋਦ ਖਾਲੀ ਹੈ। ਮਹਾਂਪੁਰਖ ਮੁਸਕਰਾ ਕੇ ਕਹਿਣ ਲੱਗੇ, ਹੈਂ, ਗੁਰੂ ਕੇ ਕੀਰਤਨੀਏ ਦੀ ਗੋਦ ਖਾਲੀ ਹੈ? ਗੁਰੂ ਕੇ ਕੀਰਤਨੀਏ ਦੀ ਸੰਤਾਨ ਨਹੀਂ ਹੈ? ਕੁਝ ਸਮਾਂ ਰੁਕ ਕੇ ਬੋਲੇ, ਗੁਰੂ ਕੇ ਕੀਰਤਨੀਏ ਦੀ ਜੜ ਹਰੀ ਹੋਵੇ।
ਮਹਾਪੁਰਸ਼ਾਂ ਨੇ ਜਲ ਦਾ ਕਟੋਰਾ ਮੰਗਵਾਇਆ। ਜਿੱਥੇ ਮਹਾਪੁਰਸ਼ਾਂ ਦਾ ਸਥਾਨ ਸੀ, ਉੱਥੇ ਹੀ ਉੱਪਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ। ਸੰਗਤਾਂ ਜਿਨ੍ਹਾਂ ਪੌੜੀਆਂ ਰਾਹੀਂ ਉੱਪਰ ਦਰਸ਼ਨ ਕਰਨ ਜਾਂਦੀਆਂ ਸਨ, ਉਹਨਾਂ ਦੀ ਚਰਨ ਧੂੜੀ ਲੈ ਕੇ ਉਸ ਜਲ ਵਿੱਚ ਪਾ ਦਿੱਤੀ ਤੇ ਉਹ ਜਲ ਭਾਈ ਭਾਗ ਸਿੰਘ ਦੀ ਘਰਵਾਲੀ ਨੂੰ ਛਕਣ ਲਈ ਦੇ ਦਿੱਤਾ ਤੇ ਨਾਲ ਬਚਨ ਕੀਤਾ ਕਿ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਦਾ ਨੇਮ ਨਾਲ ਕਰਨਾ ਹੈ। ਕੁਝ ਸਮਾਂ ਬੀਤਿਆ ਤੇ ਭਾਈ ਭਾਗ ਸਿੰਘ ਦੇ ਗ੍ਰਹਿ ਵਿੱਚ ਭੁਜੰਗੀ ਦੀ ਦਾਤ ਪ੍ਰਾਪਤ ਹੋਈ। ਪਿਆਰੀ ਸਾਧ ਸੰਗਤ ਜੀ, ਦੇਖ ਲਓ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਕਿੰਨੀ ਤਾਕਤ ਹੈ। ਕਿੱਥੇ ਤਾਂ 18 ਸਾਲ ਤੋਂ ਔਲਾਦ ਨਹੀਂ ਸੀ ਤੇ ਜਦੋਂ ਉਹਨਾਂ ਨੇ ਸੁਖਮਨੀ ਸਾਹਿਬ ਦਾ ਆਸਰਾ ਲਿਆ ਤਾਂ ਸਾਲ ਭਰ ਵਿੱਚ ਹੀ ਪੁੱਤਰ ਦੀ ਪ੍ਰਾਪਤੀ ਹੋ ਗਈ। ਇਹ ਉਹਨਾਂ ਦਾ ਪੁੱਤਰ ਰਾਗੀ ਹੀਰਾ ਸਿੰਘ ਬਣਿਆ ਤੇ ਕੌਮ ਦੀ ਬੜੀ ਸੇਵਾ ਕੀਤੀ। ਪਿਆਰੀ ਸਾਧ ਸੰਗਤ ਜੀ, ਇੱਕ ਗੱਲ ਯਾਦ ਰੱਖਿਓ, ਗੁਰੂ ਕੇ ਸਿੱਖ ਦੀਆਂ ਰੇਖਾਵਾਂ ਹੱਥਾਂ ਤੇ ਜਾਂ ਮੱਥੇ ਤੇ ਨਹੀਂ ਹੁੰਦੀਆਂ। ਕਵੀ ਮਧਸੂਦਨ ਸਿੰਘ ਜੀ BABA NAND SINGH ਜੀ ਦੇ ਸੇਵਾਦਾਰ ਹੋਏ ਹਨ। ਇੱਕ ਵਾਰੀ ਉਹ ਦਿੱਲੀ ਵਿੱਚ ਕਿਸੇ ਮਿੱਤਰ ਦੇ ਘਰ ਗਏ, ਜੋ ਕਿ ਦਿੱਲੀ ਦਾ ਬਹੁਤ ਵੱਡਾ ਜੋਤਸ਼ੀ ਸੀ। ਗੱਲਾਂ-ਗੱਲਾਂ ਵਿੱਚ ਕਵੀ ਜੀ ਆਪਣਾ ਹੱਥ ਜੋਤਸ਼ੀ ਮਿੱਤਰ ਦੇ ਅੱਗੇ ਰੱਖ ਕੇ ਕਹਿਣ ਲੱਗੇ, ਸਾਡਾ ਵੀ ਹੱਥ ਦੇਖ ਕੇ ਦੱਸੋ ਕਿ ਇਸ ਵਿੱਚ ਕੀ ਲਿਖਿਆ ਹੈ। ਕਹਿੰਦੇ ਹਨ ਕਿ ਉਹ ਜੋਤਸ਼ੀ, ਜੋ ਦਿੱਲੀ ਦਾ ਬਹੁਤ ਮਸ਼ਹੂਰ ਮੰਨਿਆ ਪਰਮੰਨਿਆ ਜੋਤਸ਼ੀ ਸੀ, ਉਸਨੇ ਕਵੀ ਜੀ ਦਾ ਹੱਥ ਆਪਣੇ ਦੋਹਾਂ ਹੱਥਾਂ ਵਿੱਚ ਫੜ ਲਿਆ ਤੇ ਅੱਖਾਂ ਵਿੱਚ ਵੈਰਾਗ ਦੇ ਅਥਰੂ ਆ ਗਏ। ਕਹਿਣ ਲੱਗਾ, ਕਵੀ ਜੀ, ਸਿੱਖ ਦੀਆਂ ਰੇਖਾਵਾਂ ਹੱਥਾਂ ਤੇ ਨਹੀਂ ਹੁੰਦੀਆਂ। ਕਵੀ ਜੀ ਹੈਰਾਨ ਹੋ ਕੇ ਕਹਿਣ ਲੱਗੇ ਕਿ ਸਿੱਖ ਦੀਆਂ ਰੇਖਾਵਾਂ ਰੱਬ ਨੇ ਕਿਧਰੇ ਵੱਖਰੀਆਂ ਲਿਖੀਆਂ ਹਨ? ਉਹ ਜੋਤਸ਼ੀ ਕਵੀ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਵਿੱਚ ਲੈ ਗਿਆ ਤੇ ਆਖਣ ਲੱਗਾ, ਜਦੋਂ ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ Nitnem ਰਾਹੀਂ, JAPJI SAHIB ਰਾਹੀਂ, ਸੁਖਮਨੀ ਸਾਹਿਬ ਦੀ ਬਾਣੀ ਰਾਹੀਂ ਜਾਂ ਕਿਵੇਂ ਵੀ ਗੁਰੂ ਚਰਨਾਂ ਵਿੱਚ ਜੁੜਨ ਤੋਂ ਬਾਅਦ ਅਰਦਾਸ ਕਰਦਾ ਹੈ ਕਿ ਹੇ ਸਤਿਗੁਰੂ ਜੀ, ਅੱਜ ਦਾ ਦਿਨ ਸੁੱਖ ਦਾ ਬਿਤਾਉਣਾ, ਤਾਂ ਉਸ ਦਿਨ ਦੀਆਂ ਜਿੰਨੀਆਂ ਮਾੜੀਆਂ ਰੇਖਾਵਾਂ ਹੁੰਦੀਆਂ ਹਨ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਆ ਜਾਂਦੀਆਂ ਹਨ। ਸੋ ਪਿਆਰੀ ਸਾਧ ਸੰਗਤ ਜੀ, ਜਿਹੜਾ ਸੁਖਮਨੀ ਸਾਹਿਬ ਦੀ ਬਾਣੀ ਦਾ ਨੇਮੀ ਹੈ, ਸੁਖਮਨੀ ਸਾਹਿਬ ਦੀ ਬਾਣੀ ਨਾਲ ਅੰਦਰੋਂ ਪ੍ਰੇਮ ਕਰਦਾ ਹੈ, ਜਿਸ ਦੀ ਸੁਖਮਨੀ ਸਾਹਿਬ ਦੀ ਬਾਣੀ ਖੁਰਾਕ ਬਣ ਗਈ ਹੈ, ਉਸ ਦੀਆਂ ਮਾੜੀਆਂ ਰੇਖਾਵਾਂ ਗੁਰੂ ਆਪਣੇ ਚਰਨਾਂ ਵਿੱਚ ਲੈ ਲੈਂਦਾ ਹੈ। ਕਵੀ ਜੀ ਜੋਤਸ਼ੀ ਦੀ ਇਹ ਗੱਲ ਸੁਣ ਕੇ ਬੜੇ ਹੈਰਾਨ ਹੋ ਕੇ ਪੁੱਛਣ ਲੱਗੇ ਕਿ ਤੁਸੀਂ ਇੰਨੇ ਵੱਡੇ ਜੋਤਸ਼ੀ ਹੋਣ ਦੇ ਬਾਵਜੂਦ ਇਹ ਗੱਲ ਕਹਿ ਰਹੇ ਹੋ ਤੇ ਫਿਰ ਤੁਸੀਂ ਇਹ ਧੰਦਾ ਕਿਉਂ ਕਰ ਰਹੇ ਹੋ? ਉਹ ਜੋਤਸ਼ੀ ਕਹਿਣ ਲੱਗਾ ਕਿ ਦਿੱਲੀ ਦੇ ਲੋਕਾਂ ਕੋਲੇ ਮਾਇਆ ਬਹੁਤ ਹੈ, ਮੈਂ ਤਾਂ ਕੇਵਲ ਮਾਇਆ ਲੁੱਟਣ ਵਾਸਤੇ ਇਹ ਧੰਦਾ ਕਰ ਰਿਹਾ ਹਾਂ, ਕਿਉਂਕਿ ਲੋਕਾਂ ਵਿੱਚ ਅੰਧ ਵਿਸ਼ਵਾਸ ਬਹੁਤ ਹੈ ਤੇ ਮੈਂ ਕੀ ਹਾਂ, ਬਹੁਤ ਸਾਰੇ ਪੰਡਤ ਜੋਤਸ਼ੀ ਇਸ ਗੱਲ ਦਾ ਫਾਇਦਾ ਉਠਾਉਂਦੇ ਹਨ।
ਸੋ ਪਿਆਰੀ ਸਾਧ ਸੰਗਤ ਜੀ, ਜਿਹੜਾ ਵੀ ਕੋਈ ਸ਼ਰਧਾ ਭਾਵਨਾ ਨਾਲ ਸੁਖਮਨੀ ਸਾਹਿਬ ਦੀ ਬਾਣੀ ਦਾ ਆਸਰਾ ਲੈਂਦਾ ਹੈ, ਉਸ ਦੇ ਕਰਮਾਂ ਨੂੰ ਜ਼ਰੂਰ ਧੱਕਾ ਲੱਗਦਾ ਹੈ। ਉਹ ਗੁਰੂ ਜੀ ਕੋਲੋਂ ਆਪਣੇ ਮਾੜੇ ਕਰਮ ਪੜਵਾ ਲੈਂਦਾ ਹੈ ਤੇ ਇਸ ਤਰ੍ਹਾਂ ਜੁਗਤੀ, ਮਰਿਆਦਾ ਤੇ ਸ਼ਰਧਾ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲਿਆਂ ਦੀਆਂ ਝੋਲੀਆਂ ਭਰ ਜਾਂਦੀਆਂ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।